The Daily India News.
ਗੱਲਬਾਤ ਕਰਦੇ ਹਾਂ ਗਾਲਬ ਸਾਹਿਬ ਨਾਲ ਕਿ ਅੱਜ ਭੈਣ ਭਰਾ ਇਕੱਠੇ ਹੋਏ ਆ, ਅੱਜ ਦਾ ਮੁੱਦਾ ਕੀ ਆ, ਕਿੱਥੇ ਚੱਲੇ ਹੋ, ਕਿਉਂ ਚੱਲੇ ਹੋ? ਸਭ ਤੋਂ ਪਹਿਲਾਂ ਪ੍ਰਧਾਨ ਜੀ, ਸਵਾਗਤ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਤੁਸੀਂ ਇਕੱਠ ਕੀਤਾ ਆ, ਅੱਜ ਕਿੱਥੇ ਚੱਲੇ ਹੋ ਤੇ ਕੀ ਕਾਰਨ ਆ?
ਅੱਜ ਹੀ ਇੱਕ ਰੋਸ ਰੈਲੀ ਰੱਖੀ ਆ ਡੀਸੀ ਦਫ਼ਤਰ ਅੰਮ੍ਰਿਤਸਰ ਨੂੰ ਘੇਰਨ ਵਾਸਤੇ, ਤੇ ਉਹ ਰੋਸ ਰੈਲੀ ਚੱਲੇ ਆ। ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਪੈਰੋਲ ਮੰਗੀ ਸੀ, ਉਹ ਡੀਸੀ ਨੇ ਲਿਖ ਕੇ ਨਾ ਕਰ ਦਿੱਤੀ।
ਅੱਛਾ ਜੀ।
ਵੀ ਉਹਦੇ ਆਉਣ ਨਾਲ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਸਕਦਾ, ਪੰਜਾਬ ਦੇ ਵਿੱਚ ਅੱਗ ਲੱਗ ਸਕਦੀ ਆ। ਪਰ ਮੈਂ ਇਹ ਕਹਿਣਾ ਚਾਹੁੰਦਾ, ਜਿਹੜੀ ਅੱਗ ਇਹਨਾਂ ਸਰਕਾਰਾਂ ਨੇ ਨਸ਼ਿਆਂ ਦੀ ਲਾਈ ਆ, ਉਹਨੂੰ ਬੁਝਾਉਣ ਵਾਸਤੇ ਉਹ ਕੰਮ ਕਰਦਾ ਸੀ, ਉਹਨੇ ਅੱਗ ਲੱਗਣੀ ਨਹੀਂ, ਅੱਗ ਬੁਝਣੀ ਆ। ਜਿਹੜੀ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਨਾਲ ਮਰ ਰਹੀ ਆ, ਉਹਨੂੰ ਬਚਾਉਣ ਵਾਸਤੇ ਉਹ ਤਾਂ ਇੱਕ ਉਹ ਜਲ ਲਈ ਫਿਰਦਾ ਸੀਗਾ ਜਿਹੜਾ ਅੰਮ੍ਰਿਤ ਪਿਆਲਾ ਲੋਕਾਂ ਨੂੰ ਪਿਆ ਕੇ ਨਸ਼ਿਆਂ ਤੋਂ ਰਹਿਤ ਕਰ ਰਿਹਾ ਸੀ, ਪੰਜਾਬ ਦੀ ਨੌਜਵਾਨੀ ਬਚਾਉਣ ਡਿਆ ਸੀਗਾ। ਇਸ ਕਰਕੇ ਜਿਹੜੀਆਂ ਸਰਕਾਰਾਂ ਦੀਆਂ ਮਾੜੀਆਂ ਚਾਲਾਂ, ਇਹ ਸਰਕਾਰਾਂ ਸਾਡੀ ਪੰਜਾਬ ਦੀ ਨੌਜਵਾਨੀ, ਕਿਸਾਨੀ ਤੇ ਨੌਜਵਾਨੀ ਨੂੰ ਖਤਮ ਕਰਨ ਤੇ ਲੱਗੀਆਂ। ਇਸ ਕਰਕੇ ਉਹ ਬੰਦੇ ਚੰਗੇ ਨਹੀਂ ਲੱਗਦੇ ਜਿਹੜੇ ਲੋਕਾਂ ਨੂੰ ਸਿੱਧੇ ਰਸਤੇ ਪਾਉਂਦੇ ਆ, ਜਿਹੜੇ ਪੰਜਾਬ 'ਚ ਸ਼ਾਂਤੀ ਲਿਆਉਣਾ ਚਾਹੁੰਦੇ ਆ, ਉਹੀ ਇਹਨਾਂ ਨੂੰ ਲੱਗਦੇ, ਕਿਉਂਕਿ ਇਹਨਾਂ ਦਾ ਚਿੱਟੇ ਦਾ ਵਪਾਰ ਰੁਕਦਾ ਸਰਕਾਰਾਂ ਦਾ। ਇਹ ਚਿੱਟਾ ਸਰਕਾਰਾਂ ਦਾ, ਉਹ ਆਪਣਾ ਕਿਹੜਾ ਕਲਾਕਾਰ ਬੋਲਦਾ ਹੁੰਦਾ ਐਵੇਂ ਨਹੀਂ।
ਹਾਂਜੀ।
ਚਿੱਟਾ ਜਿਹੜਾ ਸਰਕਾਰਾਂ ਦਾ ਵਿਕਦਾ, ਇਸ ਕਰਕੇ ਮੈਂ ਇਹ ਦੱਸਣਾ ਚਾਹੁੰਦਾ ਵੀ ਸਰਕਾਰਾਂ ਨੂੰ ਚੰਗਾ ਕੰਮ ਕਰਨ ਵਾਲਾ, ਜਿਹੜਾ ਪੰਜਾਬ ਨੂੰ ਚੰਗੀ ਸੇਧ ਦਿੰਦਾ, ਉਹਨਾਂ ਲੋਕਾਂ ਨੂੰ ਅੰਦਰ ਡੱਕ ਕੇ ਰੱਖਦੇ ਆ।
ਹਾਂਜੀ।
ਜਿੱਦਾਂ ਬੰਦੀ ਸਿੰਘ ਜਿਹੜੇ ਸਾਡੇ 30-30, 35-35 ਸਾਲ ਤੋਂ ਅੰਦਰ ਆ, ਉਹਨਾਂ ਨੂੰ ਅਜੇ ਤੱਕ ਰਿਹਾਅ ਨਹੀਂ ਕੀਤਾ। ਇਦਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਦਾ ਕੀ ਕਸੂਰ ਆ? ਇਹੋ ਹੀ ਬਾਹਰਲੀਆਂ ਸਟੇਟਾਂ ਦੇ ਵਿੱਚ ਥਾਣਿਆਂ ਤੇ ਹਮਲੇ ਹੁੰਦੇ ਆ, ਥਾਣੇ ਲੋਕਾਂ ਨੂੰ ਮਾਰਿਆ ਜਾਂਦਾ, ਮੁਲਾਜ਼ਮਾਂ ਨੂੰ, ਉਹਦਾ ਕੋਈ ਅਸਰ ਨਹੀਂ ਹੁੰਦਾ। ਇਸ ਕਰਕੇ ਇਹ ਸਾਰਾ ਸੈਂਟਰ ਨੂੰ ਪੱਗ ਚੁੱਭਦੀ ਆ। ਇਹ ਪੱਗ ਨੂੰ ਬਚਾਉਣ ਵਾਸਤੇ ਆਪਾਂ ਤਗੜੇ ਹੋ ਕੇ ਹੱਲਾ ਮਾਰੀਏ ਤੇ 2027 ਦੇ ਵਿੱਚ ਆਉਣ ਵਾਲਾ ਜਿਹੜਾ ਸਮਾਂ, ਵਿਧਾਨ ਸਭਾ ਦੀਆਂ ਇਲੈਕਸ਼ਨਾਂ ਲੜਾ ਕੇ ਭਾਈ ਸਾਹਿਬ ਨੂੰ ਚੀਫ ਮਿਨਿਸਟਰ ਬਣਾ ਕੇ ਬਾਹਰ ਕੱਢਾਂਗੇ ਤੇ ਉਹ ਸਰਕਾਰਾਂ ਨੂੰ ਸਾਡੀਆਂ।
ਪ੍ਰਧਾਨ ਜੀ, ਫਿਰ ਇੱਕ ਗੱਲ ਜਦੋਂ ਤੁਸੀਂ ਖੁੱਲ੍ਹ ਕੇ ਨਹੀਂ ਕਹੀ, ਪਰ ਸਮਝ ਅਸੀਂ ਗਏ ਆ ਕਿ ਦੋ ਦੋ ਪ੍ਰੋਟੋਕੋਲ ਚੱਲਣ ਡੇ ਆ। ਭਾਈ ਅੰਮ੍ਰਿਤਪਾਲ ਵਾਸਤੇ ਪ੍ਰੋਟੋਕੋਲ ਵੱਖਰਾ ਆ, ਫਿਰ ਉਹ ਜਿਹੜਾ ਬਾਬਾ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ, ਜਿੱਥੇ ਸੀਬੀਆਈ ਨੇ ਜਿਹਨੂੰ ਸਜ਼ਾ ਕੀਤੀ ਆ, ਉਹ ਬੰਦਾ ਕਦੀ ਵੀ ਬਾਹਰ ਆ ਜਾਂਦਾ, ਤੇ ਇੱਥੇ ਪ੍ਰੋਟੋਕੋਲ ਵੱਖ-ਵੱਖ ਕਿਉਂ ਆ?
ਇਹ ਜੀ ਸਾਰੇ ਸਰਕਾਰਾਂ ਦਾ ਇਹ ਵੋਟ ਰਾਜ ਆ, ਕਿਉਂਕਿ ਸਰਕਾਰਾਂ ਹਰ ਇੱਕ ਕ੍ਰਿਮੀਨਲ ਬੰਦੇ ਨੂੰ ਜਿਹੜੀ ਉਹਦੀ ਮਦਦ ਕਰਦੇ। ਇੱਥੇ ਜਿਹੜਾ ਸਿੱਖ ਕੌਮ ਨੂੰ ਜਾਂ ਹੋਰ ਕਿਸੇ ਧਰਮ ਦੇ ਖਿਲਾਫ ਚੱਲਦਾ, ਉਹਨੂੰ ਨਾਲ ਗਨਮੈਨ ਦੇ ਦਿੰਦੀ ਹੈ। ਜਿਹੜਾ ਬੰਦਾ ਸਹੀ ਕਰਦਾ, ਉਹਨਾਂ ਨੂੰ ਚੁੱਕ ਕੇ ਅੰਦਰ ਦੇ ਦਿੰਦੀ ਹੈ। ਇਸ ਕਰਕੇ ਭਾਈ ਇਹ ਸਾਡੀ ਸਿੱਖ ਕੌਮ ਦਾ ਸ਼ੁਰੂ ਤੋਂ ਵਿਤਕਰਾ ਹੁੰਦਾ ਆ ਤੇ ਸਰਕਾਰਾਂ ਕਰਦੀਆਂ। ਇਹਨੂੰ ਠੱਲ੍ਹ ਪਾਉਣ ਵਾਸਤੇ ਅੱਜ ਸਾਨੂੰ ਚੰਗੇ ਰੂਪ ਦੇ ਵਿੱਚ ਚੱਲ ਕੇ, ਚੰਗੇ ਮਾਹੌਲ ਨੂੰ ਸਿਰਜ ਕੇ 2027 ਦੇ ਵਿੱਚ ਆਪਣੀ ਸਰਕਾਰ ਬਣਾ ਕੇ ਇਹ ਜਿਹੜੇ ਕਾਨੂੰਨ ਸਰਕਾਰਾਂ ਨੇ ਸਾਡੇ ਖਿਲਾਫ ਬਣਾਏ, ਉਹਨਾਂ ਨੂੰ ਸਹੀ ਬਣਾਵਾਂਗੇ।
ਧੰਨਵਾਦ ਜੀ।
The Daily India News.